ਜੀ ਸਤਿ ਸ੍ਰੀ ਅਕਾਲ ਜੀ, ਆ ਗਏ ਤੁਹਾਡੇ ਲਈ ਫਿਰ ਤੋਂ ਨਵੀਂ ਵੀਡੀਓ ਲੈ ਕੇ। ਤੇ ਹਲੇ ਟਾਈਮ ਹੋ ਰਿਹਾ ਸਵੇਰ ਦੇ ਵੱਜਦੇ ਸੱਤ ਤੇ ਆ ਗਏ ਆਪਾਂ ਭਾਈ ਦੇ ਘਰੇ। ਅੱਜ ਕਬੂਤਰ ਉਡਾਉਣੇ ਸੀਗੇ ਛੇਤੀ, ਤਾਂ ਕਰਕੇ ਬਾਹਰ ਮਿਲਦੇ ਆ ਤੁਹਾਨੂੰ ਕਬੂਤਰ ਕੱਢ ਕੇ ਜਿਹੜੇ ਉਡਾਉਣ ਵਾਲੇ ਆ, ਤੇ ਦਿਖਾਉਂਦੇ ਆ ਤੁਹਾਨੂੰ ਕਿਹੜੇ ਉਡਾਣੇ ਅੱਜ। ਵੀ ਪਹਿਲੇ ਨੰਬਰ ਤੇ ਨੀਲੇ ਟੂਸੇ ਵਾਲਾ ਤੇ ਟੋਰੀ ਪੂੰਛ, ਗਾ ਬੱਚਾ ਕਲਰ ਤੇ ਕਾਲੀ ਟੋਰੀ ਪੂੰਛ। ਚਲੋ ਬਈ, ਤੇ ਇੱਧਰ ਬਣਾਉਣੀ ਆਪਾਂ ਕਬੂਤਰੀ। ਉੱਧਰੋਂ ਕਬੂਤਰੀ ਕਿੱਥੇ ਬੈਠੀ ਆ? ਲਓ ਬਈ, ਆਹ ਕਬੂਤਰੀ ਆ, ਉਡਾਤੀ ਆਪਾਂ ਕਬੂਤਰੀ। ਤੇ ਛਤਰੀਆਂ ਕਰਦੀਆਂ ਖੜੀਆਂ ਤੇ ਪਿੰਜਰੀ ਲਿਆਣੀ ਆ ਥੱਲੇ, ਤਿੰਨ ਕਬੂਤਰ ਥੱਲੇ ਪਾ ਕੇ ਲੈ ਕੇ ਜਾਣੀ ਆ ਪਿੰਜਰੀ 'ਚ, ਉਹ ਵੀ ਤੁਹਾਨੂੰ ਦਿਖਾ ਦੇ ਕਿਹੜੇ। ਉਹਨਾਂ ਨੂੰ ਪਾਣੀ ਦੇ ਕੇ ਉਡਾਉਣਾ ਆ। ਲਓ ਜੀ, ਇਹਨਾਂ ਨੂੰ ਪਾਣੀ ਦੇ ਕੇ ਉਡਾਉਣਾ ਆ। ਇੱਕ ਆਪਣਾ ਨੀਲੇ ਪੋਟਿਆਂ ਵਾਲਾ ਤੇ ਚੋਬਰ ਤੇ ਹ ਨੀਲੇ ਪੱਲੇ ਵਾਲਾ, ਤੇ ਇਹਨਾਂ ਨੂੰ ਪਾਣੀ ਦੇ ਕੇ ਉਡਾਉਣਾ ਆ। ਤੇ ਬਾਕੀ ਆਪਾਂ ਛਤਰੀਆਂ ਕਰਤੀਆਂ ਖੜੀਆਂ। ਤੇ ਕਬੂਤਰ ਕਿੱਥੇ ਗਏ ਜਿਹੜੇ ਉਡਾਏ? ਵਾਹ, ਉੜਦੇ ਚਾਰੇ। ਇਹ ਉਡਾਏ ਆਪਾਂ ਪੂਰੇ ਸੱਤ ਵਜੇ ਅੱਜ, ਤੇ ਇਹਨਾਂ ਨੂੰ ਵੀ ਬਸ ਹੁਣੇ ਉਡਾ ਦੇਣਾ। ਚੱਲਦੇ ਆ ਥੱਲੇ ਲੈ ਕੇ, ਫੇਰ ਉਡਾਉਂਦੇ ਆ ਤੇ ਦਿਖਾਲਦੇ ਆ ਤੁਹਾਨੂੰ। ਚੱਲਦੇ ਆ ਹੁਣ ਘਰੇ ਤੇ ਆਪਣੇ ਕਬੂਤਰਾਂ ਨੂੰ ਵੀ ਪਾਉਂਦੇ ਆ ਦਾਣੇ ਤੇ ਵੀ ਉਡਾਉਂਦੇ ਆ ਜਾ ਕੇ। ਮਿਲਦੇ ਆ ਫੇਰ ਘਰੇ ਜਾ ਕੇ ਤੁਹਾਨੂੰ। ਚਲੋ ਲਓ ਬਈ, ਆ ਗਏ ਆਪਾਂ ਘਰੇ ਆਪਣੇ ਤੇ ਉਡਾਉਂਦੇ ਆ ਕਬੂਤਰ। ਹੁਣ ਤਾਂ ਆਪਣੇ ਕੋਲ ਹੈਗੇ ਆ ਕਬੂਤਰ ਉਡਾਉਣ ਨੂੰ ਬਸ ਦੋ। ਇੱਕ ਬੱਚਾ ਜਿਹੜਾ ਸੀਗਾ ਘੁੱਗਾ ਜਿਹਾ, ਉਹ ਆਪਾਂ ਦੇ ਦਿੱਤਾ ਸੀ ਵਾਪਸ। ਡੱਬਾ ਉਡਾਵਾਂਗੇ, ਇੱਕ ਆਹ ਉਡਾਵਾਂਗੇ। ਲੈ ਤਾਂ ਗਿਆ ਚੋਬਰ ਟਾਪੇ ਮਾਰਦਾ। ਉਹ ਬੱਚੇ ਦਾ ਮੈਂ ਦੱਸਦਾ ਤੈਨੂੰ ਕੀ ਸੀਨ ਹੋਇਆ, ਪਹਿਲਾਂ ਇਹਨੂੰ ਉਡਾ ਲਵਾਂ।
ਲੋ ਬਈ, ਇਹ ਉਡਾ ਤੇ ਆਪਾਂ ਦੋਏ। ਉਹ ਜਿਹੜਾ ਬੱਚਾ ਸੀਗਾ ਉਹ ਆਪਾਂ ਸੀਗਾ ਫੜਿਆ, ਤੇ ਉਹ ਭਾਜੀ ਸੀਗੇ ਜਾਣਦੇ ਜਿਨ੍ਹਾਂ ਦਾ ਸੀਗਾ। ਉਹ ਦੋ ਤਿੰਨ ਦਿਨਾਂ ਬਾਅਦ ਉਹਨਾਂ ਨੂੰ ਫਿਰ ਪਤਾ ਲੱਗਾ, ਉਹਨਾਂ ਨੇ ਵੀਡੀਓ ਦੇਖੀ ਸੀਗੀ। ਮੈਂ ਕਿਹਾ ਵੀ ਸੀਗਾ, ਮੈਂ ਕਿਹਾ ਜਿਨ੍ਹਾਂ ਦਾ ਹੋਊਗਾ ਲੈ ਜਿਓ, ਤੇ ਤਾਂ ਕਰਕੇ ਫਿਰ ਉਹ ਭਾਈ ਦਾ ਫੋਨ ਆਇਆ ਸੀਗਾ, ਫਿਰ ਆਪਾਂ ਦੇ ਦਿੱਤਾ ਸੀ ਬੱਚਾ, ਉਹਨਾਂ ਦੇ ਘਰੇ ਜਾ ਕੇ ਦੇ ਆਂਦਾ ਸੀ। ਮੈਂ ਕਿਹਾ ਕਿਆ ਕਰਨਾ ਆਪਾਂ ਰੱਖ ਕੇ, ਅਗਲੇ ਨੇ ਗਿਝਾਇਆ ਸੀ ਛਤਰੀ ਤੇ, ਉਹ ਛਤਰੀ ਤੇ ਆ ਕੇ ਬਹਿ ਗਿਆ ਸੀਗਾ। ਉਹਨਾਂ ਨੇ ਵੀ ਬਾਜ਼ੀਆਂ ਛੱਡਣੀਆਂ ਸੀ, ਤਾਂ ਕਰਕੇ ਮੈਂ ਕਿਹਾ ਦੇ ਦਿੰਦਾ ਆ, ਆਪਾਂ ਕਿਆ ਕਰਨਾ। ਤੇ ਉਹ ਆਪਾਂ ਦੇ ਆਂਦਾ ਸੀ। ਤੇ ਬਾਕੀ ਹੁਣ ਆਪਣੇ ਆ ਦੋ ਉੜਦੇ ਆ। ਉਹ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ, ਵਿੱਚ ਛੋਟੀ ਜਿਹੀ ਬਣਾਈ ਸੀਗੀ ਉੱਦਾਂ ਜਦ ਦੇਣ ਲੱਗੇ। ਕੱਲ੍ਹ ਮੈਂ ਬਣਾਇਆ ਨਹੀਂ ਸੀ ਬਲੌਗ, ਨਹੀਂ ਤਾਂ ਕੱਲ੍ਹ ਦੀ ਵੀਡੀਓ 'ਚ ਦਿਖਾ ਦੇਣਾ ਸੀਗਾ ਜੇ ਆਪਾਂ ਦੇ ਕੇ ਆਏ ਸੀਗੇ। ਅੱਜ ਲੱਗਿਆ ਬਣਾਉਣ। ਇੱਕ ਆਹ ਬੱਚਾ ਆਪਾਂ ਲਿਆਂਦਾ ਸੀਗਾ ਭਾਈ ਕੋਲੋਂ, ਸੋਨੂੰ ਭਾਈ ਕੋਲੋਂ, ਛੋਟਾ ਆ ਹਲੇ, ਇਹ ਵੀ ਉਡਾਵਾਂਗੇ। ਇਹ ਆਪਾਂ ਪੂਰੇ ਅੱਠ ਵਜੇ ਉਡਾਏ। ਚਲੋ ਚੱਲਦੇ ਆ ਥੱਲੇ, ਫਿਰ ਮਿਲਦੇ ਆ ਤੁਹਾਨੂੰ ਬਾਅਦ ਚੋਂ, ਦੱਸਦੇ ਆ ਕੀ ਬਣਦਾ, ਕਿੰਨੇ ਵਜੇ ਬਹਿੰਦੇ ਇਹ। ਲਓ ਜੀ ਆ ਗਏ ਘਰੇ। ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਸੀ ਮੈਂ ਕਬੂਤਰ ਵੀ ਉਡਾਏ ਆ। ਦਸ ਵੱਜ ਗਏ, ਹੁਣ ਪਤਾ ਨਹੀਂ ਉੜਦੇ ਆ ਜਾਂ ਕਿੱਥੇ ਗਏ, ਦੇਖਦੇ ਆ ਜਾ ਕੇ। ਹਾਂ ਬੈਠੇ ਆ, ਬੈਠੇ ਆ। ਹਾਂਜੀ, ਇਹਨਾਂ ਦਾ ਮੈਨੂੰ ਚੇਤਾ ਹੀ ਭੁੱਲ ਗਿਆ ਸੀਗਾ। ਓਏ ਬਚ ਗਿਆ, ਇਹਦਾ ਲੱਗਾ ਸੀ। ਆਇਓ ਬਾਹਰ। ਪਤਾ ਨਹੀਂ ਕਿੰਨੇ ਵਜੇ ਬੈਠੇ ਹੋਊਗੇ, ਟਾਈਮ ਦਾ ਕੁਛ ਨਹੀਂ ਪਤਾ। ਚਲੋ ਮਿਲਦੇ ਆ ਫਿਰ ਦਾਣੇ ਦੂਣੇ ਪਾ ਕੇ ਇਹਨਾਂ ਨੂੰ। ਨਹੀਂ ਪਾ ਦਿੰਦੇ ਇੱਥੇ ਦਾਣੇ ਬਾਹਰ। ਆਜੋ ਆ।
ਉਹ ਬਈ ਕਰਤੇ ਕਬੂਤਰ ਬੰਦ ਤੇ ਵਿੱਚੇ ਪਾਤੇ ਆ ਦਾਣੇ ਤੇ ਪਾਣੀ ਵਿੱਚ ਹੀ ਰੱਖਤਾ ਆ। ਤੇ ਚੱਲੀਏ ਹੁਣ ਥੱਲੇ, ਥੱਲੇ ਚੱਲਦੇ ਆ, ਬਾਅਦ ਚੋਂ ਫਿਰ ਚੱਲਦੇ ਆ ਭਾਈ ਦੇ ਘਰੇ, ਫਿਰ ਮਿਲਦੇ ਆ ਤੁਹਾਨੂੰ ਭਾਈ ਦੇ ਘਰੇ ਜਾ ਕੇ। ਚਲੋ ਬਈ ਆ ਗਏ ਭਾਈ ਦੇ ਘਰੇ। ਤੇ ਕਬੂਤਰ ਤਾਂ ਆਪਣੇ ਬਹਿ ਗਏ ਗਿਆਰਾਂ ਵਜੇ ਅੱਜ। ਦੇਖਦੇ ਹੁਣ ਕਿਹੜੇ ਕਿਹੜੇ ਬੈਠੇ ਆ, ਕਿਹੜੇ ਕਿਹੜੇ ਬਹਿ ਗਏ।
ਗੁਲਾਬੀ ਬੋਤਲ ਝੁੱਗਾ।
ਹੋਰ
ਝਾਲਰ ਤੇ
ਉਹ ਚੱਲ ਪੈ ਗਈ।
ਬੜੀ ਛੇਤੀ ਬਹਿ ਗਏ ਯਾਰ ਅੱਜ, ਇਹਨਾਂ ਨੂੰ ਕੀ ਹੋ ਗਿਆ?
ਪੱਲੇ ਵਾਲਾ ਉੜਦਾ ਦੱਸ।
ਨਹੀਂ, ਸੱਤ ਅੱਠ ਆਏ ਸੀ, ਚਾਰ ਬੈਠੇ, ਤਿੰਨ ਉੜਦੇ ਹੋਣੇ।
ਫੇਰ ਇੱਕ ਚੋਬਰ ਉੜਦਾ ਹੋਣਾ, ਇੱਕ ਟੂਸਿਆਂ ਵਾਲਾ ਉੜਦਾ ਹੋਣਾ।
ਆਹੋ, ਓਹੋ,
ਉਹ ਦੋ ਲੱਗੇ ਉੱਪਰ, ਉਹ
ਹੁਣ ਆਹ ਨੀਲੇ ਪੱਲੇ ਵਾਲਾ ਉੜਦਾ ਆ ਹਲੇ। ਤੇ ਹੋਰ ਦੋ ਕਿੱਥੇ ਲੱਗੇ ਆ?
ਉਹ ਉੱਚ ਲੱਗੇ, ਉਹ ਜਾਂਦੇ ਉਹ ਉਹਦੇ।
ਆਹ ਖੜੇ ਆ ਦੋਏ। ਕਿਹੜੇ ਕਿਹੜੇ ਆ?
ਇਹ ਮੈਂ ਟੂਸਿਆਂ ਵਾਲਾ ਆ।
ਇੱਕ ਨੀਲੇ ਟੂਸੇ ਵਾਲਾ ਤੇ ਇੱਕ ਚੋਬਰ ਆ ਨਾ। ਲੋ ਬਈ ਤਿੰਨ ਉੜਦੇ ਆ।
ਨਹੀਂ ਨਹੀਂ,
ਅਸੀਂ ਇਹਨਾਂ ਤਿੰਨਾਂ ਨੂੰ ਪਾਣੀ ਨਹੀਂ, ਇਹਨਾਂ ਨੂੰ ਨਹੀਂ ਪਾਣੀ ਦਿੱਤਾ ਸੀਗਾ। ਇੱਕ ਚੋਬਰ ਨੂੰ ਪਾਣੀ ਦਿੱਤਾ ਆ ਤੇ ਇੱਕ ਇੱਕ ਆਪਾਂ ਇਹਨੂੰ ਦਿੱਤਾ ਨੀਲੇ ਪੱਲੇ ਵਾਲੇ ਨੂੰ। ਇਹਨਾਂ ਨੂੰ ਕਰਦੀ ਆ ਅੰਦਰ ਫੇ? ਨਹੀਂ, ਫੇ ਇਹਨਾਂ ਨੂੰ ਦੇਖ ਕੇ ਉਹ ਵੀ ਆ ਜਾਊਗੇ ਥੱਲੇ ਐਵੇਂ। ਇਹਨਾਂ ਨੂੰ ਕਰਦੇ ਅੰਦਰ, ਫੇ ਮਿਲਦੇ ਆ ਤੁਹਾਨੂੰ। ਆਇਓ ਥੱਲੇ ਥੱਲੇ ਥੱਲੇ। ਕਬੂਤਰ ਉੜ ਗਏ, ਨਹੀਂ ਗਏ ਅੰਦਰ।
ਨਹੀਂ ਨਹੀਂ ਲਾ ਦੇ।
ਆਪਾਂ ਬਹਿੰਦੇ ਆ ਥੱਲੇ ਆਪਣੇ ਕਮਰੇ 'ਚ। ਲਓ ਜੀ ਬਹਿ ਗਏ ਆ ਕਬੂਤਰ, ਪੰਜ ਬਹਿ ਗਏ ਆ ਤੇ ਦੋ ਉੜਦੇ ਪਏ ਆ। ਹੁਣ ਦੋ ਪਤਾ ਨਹੀਂ ਕਿਹੜੇ ਉੜਦੇ, ਉੱਪਰ ਦਿਖਦੇ ਨਹੀਂ। ਆਹ ਉੜਦੇ ਦੋਏ, ਇੱਕ ਮੇਰੇ ਸਾਹਮਣੇ ਇੱਕ ਚੋਬਰ ਉੜਦਾ ਆ, ਇੱਕ ਨਾਲ ਪਤਾ ਨਹੀਂ ਕਿਹੜਾ ਆ। ਆਹ ਉੜਦੇ ਦੋਏ। ਕੋਈ ਨਾ, ਇਹਨਾਂ ਨੂੰ ਕਰਦੇ ਆ ਬੰਦ, ਫਿਰ ਦੱਸਦੇ ਆ ਤੁਹਾਨੂੰ ਕਿਹੜੇ ਉੜਦੇ ਆ ਉੱਪਰ। ਮੌਸਮ ਉੱਪਰ ਹੋਰ ਤਰ੍ਹਾਂ ਦਾ, ਕਬੂਤਰ ਦਾ ਰੰਗ ਹੀ ਨਹੀਂ ਦਿਖਦਾ ਕਿਹੜਾ ਉੜਦਾ ਕਿਹੜਾ ਨਹੀਂ। ਇਹਨਾਂ ਨੂੰ ਕਰਦੇ ਆ ਬੰਦ ਜਿਹੜੇ ਬਹਿ ਗਏ ਆ। ਛੇਤੀ ਬਹਿ ਗਏ ਅੱਜ ਤਾਂ, ਬਾਰਾਂ ਵਜੇ ਬਹਿ ਗਏ ਆ। ਪਹਿਲਾਂ ਬੈਠੇ ਸੀ, ਪਹਿਲਾਂ ਬਹਿ ਕੇ ਉੱਡ ਗਏ ਸੀਗੇ ਗਿਆਰਾਂ ਵਜੇ, ਹੁਣ ਫੇਰ ਬਹਿ ਗਏ ਆ। ਕਰਦੇ ਇਹਨਾਂ ਨੂੰ ਬੰਦ। ਔਖਾ ਹੋਇਆ ਪਿਆ ਅੱਜ, ਪਤਾ ਨਹੀਂ ਕਬੂਤਰ ਨੂੰ ਕੀ ਹੋਇਆ, ਤੰਗ ਹੀ ਬਹੁਤ ਕਰਦੇ ਆ, ਜਾਂਦੇ ਨਹੀਂ ਅੰਦਰ। ਦੋ ਹੋਰ ਪਿੰਜਰੇ ਚੋਂ ਨਿਕਲ ਕੇ ਉੱਡ ਗਏ। ਆ ਗਿਆ ਨੀਲੇ ਪੱਲੇ ਵਾਲਾ, ਇੱਕ ਜਿਹੜਾ ਕਬੂਤਰ ਬਿਮਾਰ ਹੋਇਆ ਸੀ ਉਹ ਵੀ ਉੜ ਗਿਆ ਤੇ ਇੱਕ ਆਹ ਉੜ ਗਿਆ ਨਵਾਂ। ਔਖਾ ਬਹੁਤ ਤੰਗ ਕਰਦੇ ਅੱਜ ਤਾਂ। ਅੱਜ ਉੱਦਾਂ ਵੀ ਨਹੀਂ ਉੜੇ ਕਬੂਤਰ ਤੇ ਅੱਜ ਤੰਗ ਵੀ ਬਹੁਤ ਕਰਦੇ ਆ। ਚਲੋ ਦੱਸਦੇ ਆ ਤੁਹਾਨੂੰ ਕੀ ਬਣਦਾ, ਦਿਖਾਲਦੇ ਕਰਦੇ ਇਹਨਾਂ ਨੂੰ ਬੰਦ। ਇਹ ਨਹੀਂ ਜਾਂਦੇ ਅੰਦਰ, ਸਾਰੇ ਹੀ ਉੜ ਗਏ। ਲਓ ਕਬੂਤਰ ਹੀ ਕਬੂਤਰ ਹੋ ਗਏ ਉੱਪਰ ਤਾਂ। ਪਤਾ ਨਹੀਂ ਕਿਆ ਦਿਖਦਾ ਅੱਜ ਇਹਨਾਂ ਨੂੰ, ਸਾਰੇ ਹੀ ਉੜ ਗਏ। ਆਹ ਉੜਦੇ। ਲੋ ਬਈ ਲੈ ਆਂਦੇ ਕਬੂਤਰ ਭਾਜੀ ਨੇ, ਸਾਡੇ ਤੋਂ ਨਹੀਂ ਲਿਆ ਹੋਏ। ਅੱਜ ਤੰਗ ਬਹੁਤ ਕਰਦੇ ਸੀ, ਭਾਜੀ ਲੈ ਕੇ ਆਇਆ ਫੇ।
ਬਸ ਬਸ।
ਮੈਂ ਵੀ ਬੈਠਾ ਸਾਈਡ।
ਉਹ ਇੱਧਰ ਰੱਖ ਲਾ ਲਿਫਾਫਾ, ਇੱਧਰ ਨੂੰ ਘੁਮਾ ਲਿਆ। ਚੱਲ ਲੈ ਚੱਕ ਦੂਆ। ਬੱਟੀ ਕਿੱਥੇ ਆ?
ਆ ਭਾਈ
ਆ ਭੇ ਇਹਨੂੰ ਮਾੜਾ ਪਾਣੀ।
ਹੁਣ ਕਰਨੇ ਇਹਨਾਂ ਦੇ ਪੋਟੇ ਸਾ। ਯਾਰ ਭਾਈ ਅੱਜ ਉੜੇ ਕੱਲ ਨਹੀਂ ਇਹ।
ਉਹ ਕੋਈ ਚੱਕਰ ਨਹੀਂ ਹੈਗਾ, ਬਥੇਰਾ ਵੜ ਗਏ।
ਹੂੰ
ਆਹ ਲੈ ਫੜ ਮਾੜਾ ਜਿਹਾ।
ਲੋ ਜੀ।
ਗਿੱਲਾ ਲਗਾ ਕਰਦੇ ਇਹਨੂੰ।
ਸੁੱਕਾ ਹੀ ਉਡਾਈ ਜਾਂਦਾ। ਨਹੀਂ
ਡਰ ਕੇ ਆ ਗਏ।
ਠੀਕ ਹੈ।
ਅੱਗਾ ਪਾਣ ਦਾ ਮਹੀਨਾ।
ਵੱਡੇ ਕਬੂਤਰ ਲੈ ਕੇ ਤੁਸੀਂ ਤਾਂ ਸਾਨੂੰ ਹਵਾ ਅੰਡਾ ਲੱਗੂ।
ਇੱਕ ਕਬੂਤਰਬਾਜ਼ੀ ਨਾ।
ਮਿਲਦੇ ਆ ਫੇ ਬਾਈ ਇਹਨਾਂ ਨੂੰ ਕਰਕੇ ਸੈੱਟ ਜੇ।
ਇਹ ਦੋ ਕਿੱਥੇ?
ਉਹ ਮੇਰਾ ਪਜਾਮਾ ਬਈ ਕਰਤੇ ਸਾਰਿਆਂ ਦੇ ਪੋਟੇ ਸਾਫ਼ ਤੇ ਹੁਣ ਪਾਉਂਦੇ ਇਹਨਾਂ ਨੂੰ ਬਦਾਮ।
ਇਹ ਨਹੀਂ ਹੈਗੀ, ਬਾਹਰੋਂ ਪਾਣੀ ਉਹ ਪਾ ਲਿਆ ਟੂਟੀ ਭਰਾ ਕੇ ਦੇ ਤੇ ਭਰ ਲਿਆ।
ਕਰੋ ਚੈੱਕ, ਬੱਚਾ ਬਦਾਮ ਦੇਖੋ ਕਿੱਦਾਂ ਖਾਂਦਾ ਵੇ।
ਹਲੋ
ਖਾਲਾ ਖਾਲਾ। ਕੁੱਟਦੇ ਆ ਉਹ ਅੰਦਰ ਕਬੂਤਰ ਇਹਨੂੰ ਵਿਚਾਰੇ ਨੂੰ, ਠੀਕ ਹੈ, ਇਹਨੂੰ ਬਾਹਰ ਪਾ ਦਿੰਦੇ ਪਹਿਲਾਂ।
ਹਲਾ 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 ਖਾ ਲਾ ਭਰਾਵਾ, ਕੁਛ ਨਹੀਂ ਕਹਿੰਦਾ, ਖਾ ਲਾ ਖਾ ਲਾ ਹਲੋ ਖਾ ਲਾ ਹਾਂ ਹਾਂ। ਮੇਰੀ ਬਣਾਈ ਨਾਲ ਇੱਕ।
ਹੱਥ ਤੇ ਗਿੱਜਿਆ ਫਿਰ ਕਹਿੰਦੇ ਹੱਥ ਤੇ।
ਘੈਂਟ ਆ।
ਹੋਰ
ਖਾ ਲਾ ਖਾ ਲਾ, ਕੁਛ ਨਹੀਂ ਕਹਿੰਦਾ, ਕੁਛ ਨਹੀਂ। ਖਾ ਲਾ ਖਾ ਲਾ ਖਾ ਲਾ
ਇਹਨੂੰ ਖਿਲਾ ਕੇ ਪਿੰਜਰੀ 'ਚ ਛੱਡ ਦੋ।
ਰਹਿਣ ਦੇ ਅੰਦਰ ਘੁੰਮੀ ਜਾਂਦੇ।
ਖਾ ਲਾ।
ਅੰਦਰ ਤੇ
ਤੂੰ ਫੜ ਕੇ ਨਹੀਂ ਸਾਲੇ ਨੂੰ।
ਇਹ ਬਾਕੀਆਂ ਦੇਖੋ ਨਹੀਂ ਸਾਰਿਆਂ ਨੇ ਖਾ ਲੈਣੇ ਨਹੀਂ।
ਉਹਦਾ ਇਹਨੇ ਵੀ ਖਾ ਲੈਣਾ, ਇਹ ਵੀ ਨਹੀਂ ਡਰਦਾ।
ਲੈ ਫੜ, ਤੇਰੇ ਸਾਹਮਣੇ ਦੇਖਦੇ। ਲੈ ਫੜ, ਲੈ ਲੈ।
ਅੰਦਰ ਦੇ ਅੱਗ ਤਾਂ ਲੱਗੀ ਹੋਈ।
ਜੇ ਇੱਥੋਂ ਉੜ ਗਏ ਨਾ, ਬਸ ਕਮਰੇ 'ਚ ਫੜ ਵੀ ਨਹੀਂ ਹੋਣੇ ਆ,
ਨਹੀਂ ਨਹੀਂ ਪਤਾ
ਨਹੀਂ ਆਣਾ ਕਿਸੇ ਨੂੰ।
ਡਰ ਕੇ ਜੇ ਉੜ ਗਏ ਤਾਂ। ਕਬੂਤਰੀ ਕਰੋ ਚੈੱਕ, ਫੇ ਬਾਹਰ ਆ ਗਏ ਖਾਣ ਨੂੰ ਬਦਾਮ।
ਉਹ ਵੀ ਆਉਣ ਲੱਗੀ
ਉਹ ਨਹੀਂ ਆਂਦੀ ਕਬੂਤਰੀ।
ਉਹ ਕੋਈ ਨਾ, ਉਹਨਾਂ ਨੂੰ ਦੇ ਦੇਵਾਂਗੇ ਉਹਨਾਂ ਨੂੰ।
ਆਹੋ, ਉਹਨੂੰ ਦੇਖੋ ਕਿੱਦਾਂ ਸੁੱਤਾ ਪਿਆ, ਮਰਿਆ, ਰਾਤ ਦਾ ਸੁੱਤਾ ਨਹੀਂ। ਤੈਨੂੰ ਨੀਂਦ ਆਉਂਦੀ ਆ?
ਹੂੰ।
ਹਾਂ, ਪੈਣਾ ਸੋਈ ਪੰਗਾ।
ਨਾ ਨਾ
ਚੱਲ ਜੂਗੀ ਅੰਦਰ। ਚਲੋ ਓਏ, ਉੱਡਣਾ ਨਹੀਂ।
ਚਲੋ।
ਰਹਿਣ ਦੋ ਬੱਚੇ, ਬੱਚੇ ਨੂੰ ਤਾਂ ਘੁੰਮੀ ਜਾਣ ਦੋ ਏਦਾਂ।
ਨਾ ਨਾ, ਉੱਧਰ ਹੀ ਪਾ ਦਾਂਗੇ।
ਕਬੂਤਰੀ ਯਾਰ ਖਾਂਦੀ ਨਹੀਂ ਆ।
ਉਹ ਕੋਈ ਨਾ, ਉਹਨਾਂ ਨੂੰ ਪਾ ਦੇਵਾਂਗੇ ਦੋਵਾਂ।
ਆਹੋ, ਪਿੱਛੇ ਜੇ ਕਰ ਲਓ, ਪਿੱਛੇ ਜੇ ਕਰ।
ਹੂੰ।
ਆ ਗਈ, ਆ ਗਈ। ਤੇ ਚੈੱਕ ਕਰੋ ਬਦਾਮ, ਚੂਹੀ ਵੀ ਖਾਣ ਆ ਗਈ। ਉਹ ਦੇਖੋ ਕਿੱਦਾਂ ਖਾਂਦੀ ਆ। ਸਾਡੇ ਸਾਰੇ ਜਾਨਵਰ ਬਦਾਮਾਂ ਤੇ ਲੱਗੀ ਉਹ ਲੱਗੇ ਆ।
ਇਹ ਵੀ ਸਵਾ ਸੱਤ ਵਾਲੇ ਨਾਲ ਕਬੂਤਰੀ ਨਹੀਂ ਉੱਡਦੀ ਹੁੰਦੀ ਸੀ।
ਓ ਬਈ, ਪਾਤੇ ਇਹਨਾਂ ਨੂੰ ਬਦਾਮ, ਇਹਨਾਂ ਨੂੰ ਛੱਡਦੀ ਹੁਣ ਖੁੱਡੇ 'ਚ, ਤੇ ਆਪਣੇ ਦੂਜੇ ਵੀ ਬਹਿ ਗਏ ਆ ਕੇ, ਉਹਨਾਂ ਨੂੰ ਕਰਦੇ ਅੰਦਰ, ਉਹਨਾਂ ਨੂੰ ਲੈ ਕੇ ਜਾਂਦੇ ਥੱਲੇ। ਨਿਕਲੋ ਬਈ। ਇਹ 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 ਕਬੂਤਰੀ ਇਹ ਆ ਜਾ ਤੂੰ। ਆ ਬੈਠੇ ਆ ਆਇਓ ਓਏ ਅੰਦਰ। ਕਿੰਨੇ ਬੈਠੇ ਆ? ਤਿੰਨ ਇੱਧਰ ਬੈਠੇ ਆ ਤੇ ਇੱਕ ਉਹ ਬੈਠਾ, ਚਾਰੇ ਹੀ ਬੈਠੇ ਆ। ਚਲੋ ਕਰਦੇ ਇਹਨਾਂ ਨੂੰ ਬੰਦ, ਫਿਰ ਮਿਲਦੇ ਆ ਤੁਹਾਨੂੰ। ਲੋ ਵੀ ਲੈ ਆਂਦੇ ਇਹ ਵੀ ਥੱਲੇ ਚੋਬਰ ਤੇ ਨਾਲ ਗੁਲਾਬੀ ਪੋਟਿਆਂ ਵਾਲਾ। ਇਹਨਾਂ ਨੂੰ ਪਾ ਦਈਏ ਹੁਣ ਬਦਾਮ, ਫੇਰ ਆਪਾਂ ਵਿਹਲੇ ਆ।
ਯਾਰ ਵੱਧ ਪਾਉਣ ਆਇਆ।
ਗਰਮੀ ਬਹੁਤ ਆ ਯਾਰ, ਬਸ ਹੋ ਜਾਂਦੀ ਉੱਪਰ ਤੋਂ।
ਆ ਫੜ ਲਾ, ਇੱਧਰ ਰੱਖ ਦੇ।
ਦਾਣੇ ਖਾ ਲੈਣੇ ਉਹਨਾਂ ਨੇ।
ਪਾਣੀ ਪੀਤਾ ਨੇ ਆ ਕੇ?
ਹਾਂ, ਹੁਣੇ ਵੀ ਤਾਂ ਮਾੜਾ ਜਿਹਾ ਹੀ, ਫਿਰ ਮੈਂ ਨਾਲੇ ਫੜ ਲਿਆ ਇਹਦੇ ਵਿੱਚ।
ਮੈਂ ਕਿਹਾ ਖਾ ਲਾ।
ਕੀ ਹੋਇਆ ਤੁਹਾਨੂੰ ਲੱਗਾ ਚੱਕਿਆ ਨਹੀਂ ਪਾਣੀ?
ਮੈਂ ਕਿਹਾ ਹਲੇ ਪਾਣੀ ਨਹੀਂ ਖਿੱਚਿਆ।
ਨਾ, ਉਹ ਤੀਹ ਐਮ ਐਲ ਚੱਕ ਗਿਆ ਤੇ ਦਸ ਐਮ ਐਲ ਆ, ਪੈਂਤੀ ਐਮ ਐਲ ਚੱਕ ਗਿਆ ਤੇ ਦਸ ਐਮ ਐਲ ਨਾ ਚੱਕਦਾ।
ਪੈਂਤੀ
ਪਾ ਕੇ ਵੀ।
ਉਤਨੇ ਯਾਰ ਜ਼ੋਰ ਨਹੀਂ ਇਹਨੇ ਮਾਰਿਆ ਅੱਜ। ਆ ਫੜੀ ਲੈ, ਉਹਨੇ ਚੱਕੀ ਪੱਟੀ ਪੱਟੀ ਹੋ ਗਈ ਆ। ਰਹਿਣ ਦੇ, ਲੋੜ ਹੀ ਨਹੀਂ, ਪਾਣੀ ਦਾ ਪੀ ਗਿਆ।
ਸੁੰਦਰ, ਮਾਈ ਨੇਮ is ਸੁੰਦਰ।
ਖਾਣਾ ਪੀਣਾ ਨਹੀਂ ਖਾਣਾ।
ਕੀ ਕਹਿੰਦਾ ਤੂੰ? ਉਹ ਬੰਦਾ ਚੈੱਕ ਕਰੋ, ਸੁਸਤੀ ਦਾ ਮਾਰਿਆ।
ਚੱਕੀ ਪਾਣੀ ਪਾਣੀ
ਤੇਰਾ ਹੋਇਆ ਕੀ ਆ ਅੱਜ? ਜਾਨ ਜਿਹਾ ਕਰ ਲੈਣੀ ਆ ਤੇਰੇ 'ਚ।
ਹਾਂ, ਪਾਣੀ ਪਾਣੀ ਆ। ਹਾਂ,
ਵਾਧੂ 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 ਵਾਧੂ।
ਉਹ ਪੀ ਲਾ ਗਲੂਕੋਨ ਡੀ, ਏਦਾਂ ਹੀ ਖਾ ਲਾ।
ਵਾਓ, ਵੈਰੀ ਨਾਈਸ। ਭਾਈ ਮਿੱਠਾ ਨਹੀਂ ਹੈਗਾ ਇਹ।
ਪੀ ਲੋ ਹੁਣ ਪਾਣੀ। ਕੀ ਹੋਇਆ?
ਕਹਿੰਦਾ ਫੋਨ ਬੰਦ ਕਰ ਪਹਿਲਾਂ।
ਕਹਿੰਦਾ ਵੀਡੀਓ ਨਹੀਂ ਬਣਾਣੀ ਮੇਰੀ। ਚਲੋ ਬਈ ਮਿਲਦੇ ਆ ਫੇ, ਬਦਾਮ ਬਦੂਮ ਛਿੱਲ ਲਈਏ, ਫੇਰ ਮਿਲਦੇ ਤੁਹਾਨੂੰ।
ਭਾਈ ਆ ਲੋ।
ਚੱਕ ਓਏ ਬਦਾਮ,
ਗੁਰੂ ਪਹੁੰਚ, ਗੁਰੂ ਪਹੁੰਚ।
ਬਦਾਮ ਚੱਕ ਛਿੱਲੀਏ।
ਕਿਹੜੇ ਬਦਾਮ ਗਈਆ ਮੱਧੋ ਮੱਧੋ ਮੱਧੋ।
ਪੀ ਲਿਆ, ਪੀ ਲਿਆ ਪਾਣੀ ਪੀ ਲਿਆ। ਲੈ ਦੇ, ਮੈਂ ਛਿੱਲਾ ਬਦਾਮ ਦੇ ਯਾਰ।
ਆਹ ਫੜ ਕੇ ਰੱਖ।
ਇਹ ਕੀ ਕਰਨਾ ਆ
ਰੱਖੀ ਇਹਨੂੰ, ਰੱਖ ਦੇ ਯਾਰ, ਇਹਨੂੰ ਚੱਕੀ ਜਾਂਦਾ ਭਰਾ ਤੈਨੂੰ।
ਐਵੇਂ?
ਵਾਧੂ।
ਚਲੋ ਬਈ ਮਿਲਦੇ ਆ ਬਦਾਮ ਛਿੱਲ ਕੇ ਤੁਹਾਨੂੰ।
ਉਹਦੇ ਪਲੇਟ ਆ ਪਹਿਲੀ ਕਰ ਲਿਆ।
ਪਹਿਲੇ ਤੇ ਹੁਣ ਕਿੰਨਾ ਲੈ ਕੇ ਆਉਂਗੇ, ਤੈਨੂੰ ਪਤਾ ਹੀ ਹੈ।
ਮੈਂ ਵੀ ਕਰਾਂ ਯਾਰ ਅੱਜ, ਮੈਂ ਇੱਥੋਂ ਏਦਾਂ ਹੀ ਕਰ ਦੇਣਾ।
ਹੂੰ, ਤੋੜ ਲਾ, ਤੋੜ ਲਾ, ਦੋ ਕਰ ਲਾ ਉਹਦੇ। ਏਦਾਂ ਸਹੀ ਨਹੀਂ ਹੁੰਦਾ ਯਾਰ, ਉਹ ਥੱਲੇ ਡਬਲ ਹੋ ਜਾਂਦਾ ਨਾ ਜਾ ਕੇ।
ਆਹ ਦੇਖੋ ਹੋ ਗਿਆ, ਜੁੜੇ ਰਹਿ ਜਾਂਦੇ ਆ।
ਹਾਂ, ਏਦਾਂ ਬਰੀਕ ਵਧੀਆ ਹੋ ਜਾਂਦੇ ਆ। ਦੁਬਾਰਾ
ਉਹਦਾ ਜੁਗਾੜ ਆਪਾਂ ਵਧੀਆ ਲਾਇਆ ਸੀ।
ਲੈ ਹੋਰ।
ਹਾਂ, ਜਿਮੀ ਨੂੰ ਦੇਣ ਲੱਗਾ ਮੈਂ। ਦੇਖਦੀ ਆ।
ਅੱਧਾ ਦੇ ਦੇ।
ਅੱਧਾ ਦੇ ਦੇ, ਇੱਕ ਨਾ ਦੇ।
ਯਾਰ, ਮੈਨੂੰ ਪਤਾ ਨਾ।
ਇਹਨੇ ਬਹੁਤ ਖਾਦੇ, ਇਹਨੇ ਬਹੁਤ ਬਦਾਮ ਖਾਦੇ। ਹੈਲੋ
ਕੀ ਹਾਲ ਚਾਲ ਦੋਸਤੋ?
ਜਿੰਮੀ, ਛਿਲਕਾ ਖਾ ਗਈ।
ਜਿਮੀ, ਜਿਮੀ ਬਦਾਮਾਂ ਤੇ ਲੱਗੀ ਹੋ ਜਿਮੀ, Jimmy, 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 Jimmy. ਆ ਵੀ ਖਾ ਲਾ ਜਿਮੀ।
ਉਹ ਕਿੱਦਾਂ ਨਾਲ ਹੀ ਆ ਗਿਆ ਚੋਬਰ, ਕਹਿੰਦਾ ਹੋ ਗਿਆ ਖੁਰਾਕ ਤਿਆਰ।
ਇਹਨੂੰ ਬਾਹਰ ਕੱਢ ਕੇ ਦੇਖੋ ਤਾਂ ਭਾਈ।
ਆ ਜਾਣ,
ਆ ਲੈ ਆ।
ਆਇਆ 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 ਬੱਚੇ।
ਆ ਜਾ ਆ ਜਾ, ਉਹ ਆ ਜਾ ਪਤੰਦਰ,
ਗੇਟ ਭੇੜ ਦੇਵਾਂ।
ਉਹ ਆਹੋ ਬਾਹਰ ਨਾ ਉੱਡ ਜਾਵੇ, ਅੰਦਰ ਹੀ ਜਾ ਭਰਾਵਾ, ਤੁਹਾਡਾ ਕੁਛ ਨਹੀਂ ਪਤਾ।
ਇਹ ਮੰਦੇ ਮਾੜੇ ਦੋਏ ਬੰਦੇ ਨਾ।
ਇਹ ਬੰਦੇ ਦੋਏ ਤੇਜ਼ ਬਹੁਤ ਆ। ਅੱਜ ਤਿੰਨ ਤਰੀਕ, ਅੱਜ ਪੰਜ ਤਰੀਕ ਨੂੰ ਸਾਡੀ ਬਾਜੀ।
ਹੂੰ,
ਕਿਹੜਾ ਉਡਾਣਾ ਆਪਾਂ? ਨੀਲੇ ਪੱਲੇ ਵਾਲਾ ਨਾ ਕਿ ਹੋਰ ਕੋਈ ਉਡਾਣਾ ਭਾਜੀ?
ਉਹ ਵੀ ਏਦਾਂ।
ਨੀਲੇ ਪੱਲੇ ਵਾਲੇ ਉਡਾਣਾ ਆਪਾਂ ਬਾਈ ਚ। ਚਲੋ ਮਿਲਦੇ ਆਂ। ਦੇਖੋ ਜੀ ਸਾਡੇ ਨਾਲ ਦਾ ਇੱਕ ਚੱਲਾ ਅੱਜ ਬਿਹਾਰ, ਉਹ ਸਟੇਸ਼ਨ ਤੇ ਘੁੰਮਦੇ
ਉਹ ਕਾਲੂ, ਉਹ ਕਾਲੂ ਦਾ ਰੰਗ ਦੇਖ ਕਿੰਨਾ ਵਧੀਆ ਲੱਗਦਾ ਅੱਜ, ਸਾਫ ਦਿਖਦਾ।
ਉਹ ਚੱਲੇ। ਉਹ ਉਹ ਅਮਨ, ਅਮਨ ਬਾਏ ਕਹਿ ਦੇ ਓਏ ਕੈਮਰੇ 'ਚ ਸਾਰਿਆਂ ਨੂੰ।
ਬੰਦੇ ਨਹੀਂ।
ਲੋ ਬਈ ਚਲ ਗਏ ਕਬੂਤਰ ਆਪਣੇ ਸਾਰੇ ਅੰਦਰ ਆ ਗਏ ਜਿਹੜੇ ਉੜੇ ਸੀ, ਤੇ ਬਾਕੀ ਬਦਾਮ ਵੀ ਪਾਤੇ ਇਹਨਾਂ ਨੂੰ, ਤੇ ਇਹਨਾਂ ਨੂੰ ਰਹਿਣ ਦਿੰਦੇ ਆ ਖੁੱਲੇ ਚੁਗ ਲੂਗੇ ਦਾਣੇ। ਤੇ ਚੱਲਦੇ ਆ ਹੁਣ ਆਪਾਂ ਥੱਲੇ, ਮਿਲਦੇ ਆ ਫਿਰ ਤੁਹਾਨੂੰ ਸ਼ਾਮ ਨੂੰ। ਜੇ ਘਰੇ ਗਏ ਤਾਂ ਦਿਖਾਲਦੇ ਆ ਕਬੂਤਰ ਜਾ ਕੇ ਤੁਹਾਨੂੰ, ਮਿਲਦੇ ਆ ਫਿਰ ਚਲੋ ਸ਼ਾਮ ਨੂੰ। ਚੈੱਕ ਕਰੋ ਮੋਟਰਸਾਈਕਲ ਦਾ ਮੇਰੇ ਦਾ ਕੀ ਹਾਲ ਹੋ ਗਿਆ ਤੂੜੀ ਨਾਲ,
ਲੱਕੀ ਕਸੂਰ ਸੀ।
ਕਲਰ ਚੇਂਜ ਹੋ ਗਿਆ, ਸਮੋਕ ਹੋ ਗਿਆ, ਸਮੋਕ ਕਲਰ ਦਾ ਮੋਟਰਸਾਈਕਲ ਹੋ ਗਿਆ।
ਇੱਕ ਮਿੰਟ ਸਾਈਡ ਹੋ ਜਾ।
ਸੀਟ ਸਾਫ਼ ਕਰ ਲਾ ਬਸ,
ਨਾ।
ਤੂੜੀ ਨਾ ਖਲਾਰਾ।
ਚੱਲ ਚਲੀਏ, ਮਿਲਦੇ ਆ ਤੁਹਾਨੂੰ ਸ਼ਾਮ ਨੂੰ ਆਪਾਂ। ਜੀ ਆ ਗਿਆ ਸੀਗਾ ਜੀ ਮੈਂ ਘਰੇ, ਤੇ ਬਾਕੀ ਸ਼ਾਮ ਨੂੰ ਆਪਾਂ ਕਿਤੇ ਕੰਮ ਚਲੇ ਗਏ ਸੀਗੇ ਤੇ ਤਾਂ ਕਰਕੇ ਫਿਰ ਵੀਡੀਓ ਨਹੀਂ ਬਣਾ ਹੋਈ ਤੇ ਨਾ ਮੈਂ ਆਪਣੇ ਕਬੂਤਰ ਨੂੰ ਵੀ ਦਾਣੇ ਪਾਏ, ਤਾਂ ਹੀ ਉੱਦਾਂ ਸਵੇਰੇ ਵਿੱਚੇ ਪਾਤੇ ਸੀ ਦਾਣੇ। ਤੇ ਅੱਜ ਦੀ ਵੀਡੀਓ ਸਾਡੀ ਇੰਨੀ ਕੁ ਸੀਗੀ। ਜੇ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਬਾਏ ਬਾਏ।